आज मैं लुधियाना में आया हूँ। हमारे मुन भाजी, नून भाजी और जितने भी हमारे आई बी बी एफ के ऑफिशियल हैं, इन्होंने इतना प्यार और सम्मान मुझे दिया है। लास्ट सेवनटीन मार्च को हम यहाँ मिस्टर इंडिया कंपटीशन हुआ था, जिसमें मुझे ओवरऑल टाइटल मिला था और उसके बाद आज सम्मानित करने के लिए भाइयों ने मुझे बुलाया है। इतना प्यार और सम्मान देने के लिए मैं तहे दिल से इनका धन्यवाद करता हूँ।
ਸਰ, ਕੀ ਲ- ਲੱਗਦਾ ਕਿ ਜਿੱਦਾਂ ਅੱਜ ਕੱਲ੍ਹ ਸਿਹਤ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਲੋਕੀ ਜੇ ਜਿੰਮ ਵਾਲੇ ਪਾਸੇ ਬਹੁਤ ਘੱਟ ਆ ਰਹੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
देखो, आजकल बल्कि जिम का स्कोप ना काफ़ी बड़ा है, क्योंकि जो आजकल का खान पान है और जो आजकल ये बीमारियां चली हुई हैं, इनको लेके काफ़ी लोग मतलब जिम की तरफ या एक्सरसाइज की तरफ काफ़ी रुझान बढ़ा है पहले से। और कोरोना के बाद तो कम से कम सिक्सटी एटी परसेंट रुझान लोगों का एक्सरसाइज की तरफ बढ़ा है। और मैं सिर्फ यही कहूँगा कि अपना एक डिसिप्लिन बनाएं और अच्छे से वर्कआउट करें। जिम में नहीं हो पा रहा आप लोगों से तो ग्राउंड में करें, कहीं भी वर्क करें, लेकिन एक्सरसाइज ज़रूर करें।
ਸਰ, ਕਿਸ ਤਰ੍ਹਾਂ ਫੀਲ ਕਰ ਰਹੇ ਹੋ ਅੱਜ ਮਿਸਟਰ ਇੰਡੀਆ ਦਾ ਜਿਹੜਾ ਖਿਤਾਬ ਤੁਹਾਨੂੰ ਮਿਲਿਆ?
ਮਿਸਟਰ ਇੰਡੀਆ का खिताब फील होने के बाद तो वो खुशी एक मतलब हद से बाहर होती है, आप बयान नहीं कर सकते उसको कि पूरे इंडिया के, जिसमें आपकी आर्मी, रेलवे सर्विसेज और बहुत सारे डिपार्टमेंट हैं जिनकी टीमों टीमें सारी आती हैं और एक बहुत बड़ा प्लेटफॉर्म होता है। मैं दूसरी बार लुधियाना में मुझे मिस्टर इंडिया का टाइटल मिला है और जो प्यार मुझे लुधियाना में मिला है यहाँ पे, वो शायद ही कहीं हो। यहाँ का रहना, यहाँ का अरेंजमेंट, यहाँ का खाने का, बच्चों की फैसिलिटी, सब कुछ एक टॉप लेवल की थी यहाँ पे।
ਪਹੁੰਚੇ ਲੁਧਿਆਣੇ, ਕੀ ਕਹਿਣਾ ਚਾਹੋਗੇ?
ਲੁਧਿਆਣਾ ਵਾਸੀਆਂ ਵੱਲੋਂ welcome ਕੀਤਾ ਗਿਆ ਮਿਸਟਰ ਇੰਡੀਆ ਰਾਮ ਨਿਵਾਸ ਜੀ ਦਾ, ਜੋ ਕਿ ਸਤਾਰਾਂ ਮਾਰਚ ਨੂੰ ਇੰਡੋਰ ਸਟੇਡੀਅਮ ਵਿੱਚ ਜਿੱਤ ਕੇ ਗਏ ਸੀ ਔਰ ਅੱਜ ਇਹ ਸਾਡੇ ਪ੍ਰੇਰਣਾ ਸਰੋਤ ਬਣ ਗਏ ਨੇ, ਸਾਡੇ ਯੂਥ ਨੂੰ ਸੇਧ ਦੇਣ ਵਾਸਤੇ ਆਏ ਨੇ। ਸਾਡੇ ਯੂਥ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਸੋ ਮੈਂ ਯੂਥ ਨੂੰ ਇਹੀ ਅਪੀਲ ਕਰਾਂਗਾ, ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ, ਕਿ ਆਪਣੇ ਜਿਹੜੀਆਂ ਸਾਡੀਆਂ ਭੈਣਾਂ ਡਰੈਸਿੰਗ ਟੇਬਲਾਂ ਦੇ ਉੱਤੇ ਜਿਹੜਾ ਸਾਡਾ ਬਜਟ ਆ ਉਹਨੂੰ ਘਟਾਉਣਾ, ਆਪਣੀ ਹੈਲਥ ਜਿਹੜੀ ਅੰਦਰੋਂ ਫਿਟਨੈਸ ਵਾਸਤੇ ਉਹਦੇ ਤੇ ਬਜਟ ਲਗਾਉਣ, ਪੈਸਾ ਜਿਹੜਾ ਸਰੀਰ ਦੇ ਅੰਦਰੋਂ ਇੰਟਰਨਲ ਸਟਰੋਂਗ ਹੋਣ ਤੇ ਲਗਾਉਣ। ਔਰ ਸਾਰੇ ਦੋਸਤਾਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਠੀਕ ਹੈ, ਬਹੁਤ ਮਹਿੰਗੇ ਮਹਿੰਗੇ ਬ੍ਰਾਂਡਡ ਜਿਹੜੇ ਕੱਪੜੇ ਨੇ ਉਹ ਪਾ ਕੇ ਤੁਸੀਂ ਮਾਡਲ, ਰੋਲ ਮਾਡਲ ਨਹੀਂ ਬਣ ਸਕਦੇ ਕਿਸੇ ਦਾ। ਅਗਰ ਤੁਹਾਡਾ ਸਰੀਰ ਸਟਰੋਂਗ ਹੈ, ਤੁਸੀਂ ਕਿਸੇ ਵੀ ਪਲੇਅਰ ਬਣ ਕੇ ਕਿਸੇ ਵੀ ਸਪੋਰਟਸ ਗੇਮ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਦੇ ਰੋਲ ਮਾਡਲ ਬਣ ਸਕਦੇ ਹੋ। ਅਸੀਂ ਜਿਹੜਾ ਮੈਂ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਬਾਡੀ ਬਿਲਡਿੰਗ ਨੂੰ ਇਹ ਪ੍ਰਮੋਟ ਕਰਨ, ਕਿਉਂਕਿ ਤੁਸੀਂ ਦੇਖਿਆ ਸੀ ਕਬੱਡੀ ਵੀ ਸਾਡੇ ਪੰਜਾਬ ਦੀ ਖੇਡ ਸੀ, ਬਹੁਤ ਅੱਗੇ ਜਾ ਰਹੀ ਸੀ, ਲੇਕਿਨ ਉਹਦੇ ਵਿੱਚ ਕੁਝ ਗੈਂਗਸਟਰਾਂ ਦੇ ਆਉਣ ਕਰਕੇ ਜਿਹੜਾ ਕਬੱਡੀ ਨੂੰ ਥੋੜ੍ਹੀ ਢਾਹ ਲੱਗੀ, ਸਾਡਾ ਵੀ ਦਿਲ ਦੁਖਿਆ ਬੜਾ। ਔਰ ਅਸੀਂ ਤਾਂ ਹੀ ਕਰਕੇ ਇਸ ਲਾਈਨ ਤੇ ਚੱਲੇ ਹਾਂ ਵੀ ਇਸ ਤਰ੍ਹਾਂ ਦੇ ਰੋਲ ਮਾਡਲ ਬਣਨੇ ਚਾਹੀਦੇ ਆ। ਕੋਈ ਪਰਵਾਹ ਨਹੀਂ ਹੈਗੀ ਤੁਸੀਂ ਕੋਈ ਗੈਂਟ ਦੀ ਸ਼ਰਟ ਪਾਈ ਆ ਜਾਂ ਤੁਸੀਂ ਕੋਈ ਟੌਮੀ ਦੀਆਂ ਟੀ-ਸ਼ਰਟਾਂ ਪਾਈਆਂ ਨੇ। ਇੱਥੇ ਸੌ ਰੁਪਏ ਦੀ ਟੀ-ਸ਼ਰਟ ਪਾ ਕੇ ਵੀ ਬੰਦਾ ਕਰੋੜਾਂ ਦੇ ਵਿੱਚ ਨਜ਼ਰ ਆਉਂਦਾ। ਅੱਜ ਮਿਸਟਰ ਇੰਡੀਆ ਬਣਿਆ ਸਾਡਾ ਭਰਾ, ਦੋ ਸੌ ਇੱਕ ਸੌ ਚਾਲੀ ਕਰੋੜ ਦੀ ਜਨਤਾ ਦੇ ਵਿੱਚ ਨਾਮ ਉੱਚਾ ਕੀਤਾ ਰਾਮ ਨਿਵਾਸ ਜੀ ਦਾ। ਤਾਂ ਮੈਂ ਪ੍ਰਾਊਡ ਫੀਲ ਕਰਦਾ ਕਿ ਸਾਨੂੰ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਅੱਜ ਦੇ ਯੂਥ ਨੂੰ ਸੇਧ ਦੇਣ ਵਾਲੇ ਨੇ, ਇਹਨਾਂ ਤੋਂ ਸਿੱਖਿਆ ਲੈ ਕੇ ਆਪਣੇ ਆਪ ਨੂੰ ਅੱਗੇ ਵਧਾਉਣਾ ਚਾਹੀਦਾ।
ਸਰ, ਜਿਨ੍ਹਾਂ ਨੇ ਲੁਧਿਆਣੇ 'ਚ ਇਹ ਕਰਵਾਇਆ ਸੀ ਕਿ ਕਿਹੜੀ ਸੰਸਥਾ ਕਰਾਇਆ ਗਿਆ, ਕਿਹੜੇ ਜਿਮ ਨੂੰ ਕਰਾਇਆ?
ਜਿਹੜਾ ਇਹ ਲੁਧਿਆਣਾ ਦੇ ਵਿੱਚ ਜਿਹੜਾ ਕੰਪੀਟੀਸ਼ਨ ਹੋਇਆ ਸੀ, ਇੰਡੀਅਨ ਬਾਡੀ ਬਿਲਡਿੰਗ ਫੈਡਰੇਸ਼ਨ ਔਰ Punjabi mature sorry Indian body builder federation ਔਰ ਪੰਜਾਬੀ ਮੈਚੁਰ ਬਾਡੀ ਬਿਲਡਿੰਗ ਫੈਡਰੇਸ਼ਨ ਵੱਲੋਂ ਕਰਵਾਇਆ ਗਿਆ ਸੀ, ਔਰ ਜਿਹਦੇ ਵਿੱਚ ਸਾਰੀ ਸਾਡੀ ਟੀਮ ਦਾ ਜਿਹੜਾ ਬਹੁਤ ਵੱਡਾ ਮਿਹਨਤ ਸੀ ਤਿੰਨ ਮਹੀਨੇ ਦੀ।
ਬੋਲੋ ਬੋਲੋ।
ਔਰ ਇੱਕ ਇਹਦੇ ਵਿੱਚ ਟੋਟਲ ਪੱਚੀ ਲੱਖ ਪੰਜਾਹ ਹਜ਼ਾਰ ਦੇ ਕੈਸ਼ ਕੈਸ਼ ਪ੍ਰਾਈਜ਼ ਵੀ ਦਿੱਤੇ ਆ ਅਸੀਂ। ਔਰ ਉਮੀਦ ਕਰਦੇ ਹਾਂ ਆਉਣ ਵਾਲਾ ਟਾਈਮ ਜਿਹੜਾ ਇਸ ਤੋਂ ਵੀ ਵੱਡੇ ਵੱਡੇ ਕੰਪੀਟੀਸ਼ਨ ਅਸੀਂ ਲੁਧਿਆਣਾ ਔਰ ਪੰਜਾਬ ਵਾਲੇ ਲੈ ਕੇ ਆਵਾਂਗੇ। ਔਰ ਅਸੀਂ ਕੋਸ਼ਿਸ਼ ਆ ਸਾਡੀ ਵੀ ਜਿਹੜੀ ਸਾਡੀ ਟੀਮ ਹੈ ਇਹ ਵੀ ਰੋਲ ਮਾਡਲ ਬਣੇ ਪੰਜਾਬ ਦੇ ਮੁੰਡਿਆਂ ਦਾ, ਕਿ ਸਾਡੇ ਕੋਲੋਂ ਸਿੱਖ ਕੇ ਜਿਹੜੇ ਬਾਕੀ ਯੂਥ ਵੀ ਨੇ ਕਲੱਬਾਂ ਦੇ ਵਿੱਚ ਜਾ ਕੇ ਪੈਸਾ ਉਜਾੜਦੇ ਨੇ, ਉਹ ਸਾਡੀ ਸਪੋਰਟ ਕਰਨ ਤਾਂ ਕਿ ਅਸੀਂ ਜਿਹੜੇ ਬੱਚਿਆਂ ਨੂੰ ਚੰਗੇ ਰਸਤੇ ਤੇ ਲਾ ਸਕੀਏ।
ਮੈਂ ਲੁਧਿਆਣਾ ਦੇ ਵਿੱਚ ਔਰਾ ਜਿਮ ਦੇ ਵਿੱਚ ਅੱਜ ਰਾਮ ਨਿਵਾਸ ਮਿਸਟਰ ਇੰਡੀਆ ਦਾ ਇੱਥੇ welcome ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਇਹ ਲੁਧਿਆਣੇ ਵਾਸਤੇ ਬਹੁਤ ਵੱਡੀ ਗੱਲ ਹੈ ਵੀ ਰਾਮ ਨਿਵਾਸ ਵਰਗੇ ਬਾਡੀ ਬਿਲਡਰ ਇੱਥੇ ਦੂਜੀ ਵਾਰ ਪੰਦਰਾਂ ਦਿਨਾਂ ਦੇ ਵਿੱਚ ਪਹੁੰਚੇ ਨੇ ਅਤੇ ਲੁਧਿਆਣਾ ਵਾਸੀਆਂ ਨੂੰ ਅਤੇ ਨੌਜਵਾਨਾਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ। ਇਹਨਾਂ ਨੂੰ ਅਠਾਰਾਂ ਸਾਲ ਹੋ ਗਏ ਆਪਣਾ ਵਰਕਆਊਟ ਕਰਦੇ ਨੂੰ, ਅਠਾਰਾਂ ਸਾਲਾਂ ਤੋਂ ਇਹ ਬਾਡੀ ਬਿਲਡਿੰਗ ਕਰ ਰਹੇ ਆ ਅਤੇ ਬਹੁਤ ਵੱਡੀ ਚੀਜ਼ ਹੈ ਵੀ ਅਠਾਰਾਂ ਸਾਲ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ ਅਤੇ ਇਸ ਲੈਵਲ ਤੱਕ ਸੰਭਾਲ ਕੇ ਰੱਖਣਾ। ਲਾਸਟ ਈਅਰ ਵੀ ਇਹ ਮਿਸਟਰ ਇੰਡੀਆ ਬਣੇ ਸੀਗੇ ਲੁਧਿਆਣੇ ਦੇ ਵਿੱਚ ਹੀ ਅਤੇ ਇਸ ਸਾਲ ਫਿਰ ਇਹਨਾਂ ਨੇ ਜਿਹੜਾ ਮਿਸਟਰ ਇੰਡੀਆ ਸਭ ਤੋਂ ਵੱਡਾ ਬਾਡੀ ਬਿਲਡਿੰਗ ਦਾ ਜਿਹੜਾ ਟਾਈਟਲ ਹੈ, ਉਹ ਉਹਨਾਂ ਨੇ ਆਪਣੇ ਨਾਮ ਕੀਤਾ। ਅਸੀਂ ਪੂਰੀ ਟੀਮ ਵੱਲੋਂ ਅਤੇ ਉਹਨਾਂ ਦਾ ਫਿਰ ਇੱਥੇ ਲੁਧਿਆਣਾ ਤੇ welcome ਕਰਦੇ ਹਾਂ।
ਸਰ, ਲੱਗਦਾ ਬੈਕਗ੍ਰਾਉਂਡ ਦੇ ਪਿੱਛੇ ਬਹੁਤ ਤੁਹਾਡਾ ਵੱਡਾ ਹੱਥ ਹੈ।
ਸਰ, ਸਾਡੀ ਟੀਮ ਦਾ ਸਾਰਿਆਂ ਦਾ ਹੱਥ ਹੈ ਜੀ, ਇੱਕ ਇੱਕ ਬੰਦਾ ਕੁਛ ਨਹੀਂ ਕਰ ਸਕਦਾ। ਇਹ ਸਾਡੀ ਟੀਮ ਪਿਛਲੇ ਪੰਦਰਾਂ ਸਾਲਾਂ ਤੋਂ ਕੰਪੀਟੀਸ਼ਨ ਕਰਾ ਰਹੇ ਆ ਅਤੇ ਸਾਰੀ ਸਾਡੀ ਸਾਰੀ ਟੀਮ ਦੀ ਮਿਹਨਤ ਹੈ, ਇਕੱਲਾ ਬੰਦਾ ਕੁਛ ਨਹੀਂ ਹੈਗਾ ਇੱਥੇ।
Thank you sir. ਆਓ ਜੀ ਮਨੂ ਆਈ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਸ- ਮੈਂ ਮੋਨੂ ਸੱਭਰਵਾਲ, ਜਨਰਲ ਸੈਕਟਰੀ, ਪੰਜਾਬ ਦੀ ਐਮਚਰ ਬੋਡੀ ਬਿਲਡਿੰਗ। ਅੱਜ ਅਸੀਂ ਇੱਥੇ ਰਾਮ ਨਿਵਾਸ ਜੀ ਦਾ ਪਹੁੰਚਣ ਤੇ ਬਹੁਤ ਬਹੁਤ welcome ਕਰਦੇ ਹਾਂ, ਕਿਉਂਕਿ ਮਿਸਟਰ ਇੰਡੀਆ ਜੋ ਕਿ ਸਾਡੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦਾ ਜੋ ਕਿ ਮਹਾਕੁੰਭ, ਜਿਹਨੂੰ ਆਈ ਪੀ ਐਲ ਦਾ ਨਾਮ ਦਿੱਤਾ ਗਿਆ ਸੀ, ਜਿੱਦਾਂ ਕ੍ਰਿਕਟ ਦਾ ਆਈ ਪੀ ਐਲ ਹੁੰਦਾ, ਉੱਦਾਂ ਹੀ ਸਾਡੇ ਬੋਡੀ ਬਿਲਡਿੰਗ ਦਾ ਜੋ ਆਈ ਪੀ ਐਲ ਸੀਗਾ, ਇੱਕ ਤਰ੍ਹਾਂ ਦਾ ਸ ਮਹਾ ਸੰਗਰਾਮ, ਜਿਹਦੇ ਵਿੱਚ ਪੂਰੇ ਹਿੰਦੁਸਤਾਨ ਦੇ ਪੂਰੇ ਸਰਵਿਸ ਬੋਰਡ ਜਿੰਨੇ ਵੀ ਸੀ ਖੇਡਣ ਆਏ ਸੀ, ਔਰ ਇਕਲੌਤਾ ਜੋ ਮਿਸਟਰ ਇੰਡੀਆ ਉਹਦੇ ਵਿੱਚੋਂ ਚੁਣਿਆ ਜਾਂਦਾ ਸੀਗਾ, ਉਹ ਸਾਡੇ ਰਾਮ ਨਿਵਾਸ ਜੀ ਸੀਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਇੱਥੇ ਕਰਦੇ ਆਉਣ ਤੇ ਵੀ, ਕਿਉਂਕਿ ਦੂਸਰੀ ਵਾਰ ਸਾਡੇ ਲੁਧਿਆਣਾ ਦੇ ਵਿੱਚ ਇਹ ਓਵਰਆਲ ਚੈਂਪੀਅਨ ਵੀ ਬਣੇ ਔਰ ਪੰਦਰਾਂ ਦਿਨਾਂ ਦੇ ਵਿੱਚ, ਜਿੱਦਾਂ ਭਾਜੀ ਕਹਿ ਰਹੇ, ਦੂਸਰੀ ਵਾਰ ਸਾਡੇ ਇੱਕ ਸੱਦੇ ਤੇ ਆਏ ਆ। ਅੱਜ ਅਸੀਂ ਆਪਣੀ ਪੂਰੀ ਪੰਜਾਬ ਦੀ ਟੀਮ ਵੱਲੋਂ ਸਾਡੇ ਵਿੱਚ ਜੋ ਇਹਨਾਂ ਦਾ ਕੈਸ਼ ਪ੍ਰਾਈਜ਼ ਸੀਗਾ ਓਵਰਆਲ ਟਾਈਟਲ ਤਿੰਨ ਲੱਖ ਰੁਪਏ ਦਾ, ਤੇ ਤਿੰਨ ਲੱਖ ਪਝੱਤਰ ਹਜ਼ਾਰ ਇਹਨਾਂ ਨੂੰ ਮਿਲਿਆ ਸੀ, ਪਝੱਤਰ ਹਜ਼ਾਰ ਜੋ ਔਨ the spot ਸੀਗਾ ਔਰ ਤਿੰਨ ਲੱਖ ਦਾ ਜੋ ਪ੍ਰਾਈਜ਼ ਇਹਨਾਂ ਦਾ ਬੈਲੈਂਸ ਸੀ, ਅੱਜ ਅਸੀਂ ਉਹ ਇਹਨਾਂ ਨੂੰ ਦੇਣ ਵਾਸਤੇ ਬੁਲਾਇਆ। ਤੇ ਅਸੀਂ ਆਪਣੀ ਪੂਰੀ ਪੰਜਾਬ ਦੀ ਟੀਮ ਵੱਲੋਂ ਉਹਨਾਂ ਨੂੰ ਇੱਕ ਚੈੱਕ ਜੋ ਕਿ ਤਿੰਨ ਲੱਖ ਰੁਪਏ ਦਾ ਭੇਟ ਕਰਨ ਜਾ ਰਹੇ ਆ। ਤੇ ਇੱਕ ਛੋਟਾ ਜੀ ਸਾਡੀ ਪੰਜਾਬ ਲਈ ਤੇ ਇੰਡੀਅਨ ਬੋਡੀ ਬਿਲਡਰ ਫੈਡਰੇਸ਼ਨ ਵੱਲੋਂ, ਜੋ ਕਿ ਅਸੀਂ thanks ਕਰ ਰਹੇ ਹਾਂ ਚੇਤਨ ਪਠਾਰਾ ਜੀ ਦਾ, ਪ੍ਰੇਮਚੰਦ ਡੇਗਰਾ ਜੀ ਦਾ, ਹਿਰਨ ਮੈਮ ਦਾ ਔਰ ਪੂਰੀ ਇੰਡੀਅਨ ਬੋਡੀ ਬਿਲਡਰ ਫੈਡਰੇਸ਼ਨ ਦਾ, ਪੂਰੀ ਪੰਜਾਬ ਦੀ ਟੀਮ ਦਾ ਔਰ ਲੁਧਿਆਣਾ ਦੀ ਟੀਮ ਦਾ। भैया, आपके लिए एक छोटी सी हमारी जो।